ਭਗਤ ਕਬੀਰ ਸਾਹਿਬ ਜੀ ਦਾ ਇੱਕ ਸ਼ਬਦ ਮੈਂ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਭਗਤ ਜੀ ਵੀ ਕਹਿੰਦੇ ਆ ਕਿ ਮਾਲਕ ਜੀ, ਜਦੋਂ ਮੈਂ ਤੇਰੀ ਬੰਦਗੀ ਦੇ ਰਾਹ ਦੇ ਉੱਪਰ ਤੁਰਿਆ ਤੇ ਲੋਕਾਂ ਨੇ ਮੈਨੂੰ ਝੱਲਾ ਆਖਿਆ, ਪਾਗਲ ਆਖਿਆ, ਪੂਰੇ ਸ਼ਬਦ ਬੋਲੇ। ਕਹਿੰਦੇ ਮੇਰਾ ਕਸੂਰ ਪਤਾ ਕੀ ਸੀ? ਕਿ ਮੈਂ ਪਰਮਾਤਮਾ ਦਾ ਆਸ਼ਿਕ ਬਣਨ ਵਾਸਤੇ ਤੁਰਿਆ ਸੀ। ਹੁਣ ਸ਼ਬਦ ਜਿਹੜੇ ਵਰਤੇ ਆ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਮੱਥੇ ਤੇ ਤਿਲਕ ਲਾ ਲਿਆ, ਹੱਥ ਦੇ ਵਿੱਚ ਮਾਲਾ ਫੜ ਲਈ, ਧਾਰਮਿਕ ਲਿਬਾਸ ਧਾਰਨ ਕਰ ਲਿਆ। ਭਗਤ ਜੀ ਕਹਿੰਦੇ ਕਿ ਰੱਬ ਖਿਡੌਣਾ ਹੈ ਕਿ ਤੁਹਾਡੇ ਇਹਨਾਂ ਬਾਹਰੀ ਭੇਖਾਂ ਨੂੰ ਧਾਰਨ ਕਰਨ ਦੇ ਨਾਲ ਪਰਮਾਤਮਾ ਤੁਹਾਨੂੰ ਮਿਲ ਪਵੇਗਾ? ਤੁਸੀਂ ਰੱਬ ਨੂੰ ਖਿਡੌਣਾ ਸਮਝ ਲਿਆ। ਲੋਗਨ ਰਾਮ ਖਿਲੌਣਾ ਜਾਣਾ। ਹੁਣ ਇੱਥੇ ਸਪਸ਼ਟ ਕੀਤਾ ਹੈ, ਆ ਜਿਹੜੇ ਸਾਡੇ ਵਿੱਚ ਵੀ ਵਿਖਾਵੇ ਵਾਸਤੇ ਮਾਲਾ ਲਈ ਫਿਰਦੇ ਆ ਨਾ, ਇਹ ਵਿਖਾਵਾ ਹੀ ਹੈ। ਮਾਲਾ ਦੀ ਪ੍ਰਵਾਨਗੀ ਗੁਰੂ ਘਰ ਦੇ ਅੰਦਰ ਨਹੀਂ ਜੇ। ਵਿਖਾ ਕੇ ਕੀਤੀ ਹੋਈ ਬੰਦਗੀ ਨੂੰ ਪ੍ਰਵਾਨ ਨਹੀਂ ਕੀਤਾ ਜਾ ਗਿਆ। ਹਾਂ, ਗੁਰੂ ਸਾਹਿਬ ਕਹਿੰਦੇ ਬੰਦਗੀ ਸਿਮਰਨ ਇੰਨਾ ਕੁ ਕਰੋ ਕਿ ਤੁਹਾਡਾ ਮਨ ਕਾਬੂ ਦੇ ਵਿੱਚ ਰਵੇ, ਤੁਹਾਡੇ ਕਰਮਾਂ ਦੇ ਵਿੱਚੋਂ ਲੋਕਾਂ ਨੂੰ ਦਿਸ ਸਕੇ ਕਿ ਇਹ ਸੱਚੀ ਸੱਚ ਦੇ ਨਾਲ ਜੁੜਿਆ ਹੋਇਆ। ਗੱਲ ਬੜੀ ਸਮਝਣ ਵਾਲੀ ਹੈ। ਕਹਿੰਦੇ ਬੰਦਗੀ ਛੁਪਾ ਕੇ ਕਰੋ, ਆਪਣੇ ਉੱਪਰ ਮਿਹਨਤ ਪਰਦੇ ਵਿੱਚ ਕਰੋ, ਲੋਕਾਂ ਨੂੰ ਦੱਸਣ ਦੀ ਲੋੜ ਨਹੀਂ। ਜਦੋਂ ਤੁਸੀਂ ਦੁਨਿਆਵੀ ਕਰਮ ਖੇਤਰ ਦੇ ਅੰਦਰ ਵਿਚਰੋਗੇ ਤੇ ਲੋਕ ਆਪਣੇ ਆਪ ਅਨੁਮਾਨ ਲਾ ਲੈਣਗੇ ਕਿ ਇਹ ਕਰਮਾਂ ਦੇ ਹਿਸਾਬ ਦੇ ਨਾਲ ਰੱਬ ਦਾ ਭਗਤ ਹੈ ਜਾਂ ਨਹੀਂ, ਜਾਂ ਸਿਰਫ ਗੱਲਾਂ ਕਰ ਰਹੇ। ਪਰ ਇਦਾਂ ਬਹੁਤ ਘੱਟ ਹੁੰਦਾ। ਹਰ ਬੰਦਾ ਵਿਖਾਵੇ ਵਾਲੇ ਪਾਸੇ ਨੂੰ ਤੁਰਿਆ ਹੈ। ਅੱਜ ਤਾਂ, ਪਹਿਲਾਂ ਤਾਂ ਚਲੋ ਵਿਖਾਵਾ ਕਰਨ ਵਾਸਤੇ ਇੰਨਾ ਪ੍ਰਬੰਧ ਨਹੀਂ ਸੀ, ਅੱਜ ਤਾਂ ਸੋਸ਼ਲ ਮੀਡੀਆ ਬਹੁਤ ਸੋਹਣਾ ਪ੍ਰਬੰਧ ਹੈ। ਉਹਦੇ ਵਿੱਚ ਇੱਕ ਸਟੇਟਸ ਦੀ ਦੁਨੀਆ ਹੈ। ਸਟੇਟਸ ਦਾ ਕੀ ਮਤਲਬ ਹੁੰਦਾ? ਵਿਖਾਵਾ, ਕਿ ਬੰਦੇ ਨੇ 1 ਮਿੰਟ ਦੇ ਵਿੱਚ ਦੁਨੀਆ ਦੇ ਅੰਦਰ ਤੜਫ ਪੈਦਾ ਕਰ ਦਿੱਤੀ, ਦੁਨੀਆ ਨੂੰ, ਲੋਕਾਂ ਨੂੰ ਅੰਦਰੋਂ ਸਾੜ ਕੇ ਰੱਖ ਦਿੱਤਾ। ਇੱਕ ਮਿੰਟ ਖੁਸ਼ ਹੋ ਕੇ ਸਟੇਟਸ ਲਾ ਦਿੱਤਾ, ਲੋਕ ਪ੍ਰਭਾਵਿਤ ਹੋ ਗਏ, ਅੱਡੀਆਂ ਚੁੱਕ ਚੁੱਕ ਕੇ ਉਹੋ ਜਿਹਾ ਬਣਨ ਦੀ ਕੋਸ਼ਿਸ਼ ਕਰਦੇ। ਪਰ ਇਹ ਨਹੀਂ ਵੇਖਦੇ ਕਿ 24 ਘੰਟਿਆਂ ਦੇ ਵਿੱਚੋਂ 1 ਮਿੰਟ ਇਹ ਖੁਸ਼ ਹੋਇਆ, ਬਾਕੀ ਜਿਹੜੀ ਬਾਅਦ ਦੀ ਜ਼ਿੰਦਗੀ ਉਹ ਕਿੱਦਾਂ ਦੀ ਹੈ। ਇਸ ਕਰਕੇ ਜਿੰਨੀ ਜਲਦੀ ਅਸੀਂ ਵਿਖਾਵੇ ਦੀ ਜ਼ਿੰਦਗੀ ਦੇ ਵਿੱਚੋਂ, ਸਟੇਟਸ ਦੀ ਜ਼ਿੰਦਗੀ ਦੇ ਵਿੱਚੋਂ ਬਾਹਰ ਆਵਾਂਗੇ, ਓਨੀ ਜਲਦੀ ਅਸੀਂ ਸਕੂਨ ਦੇ ਨਾਲ ਜਿਉਣਾ ਸ਼ੁਰੂ ਕਰ ਦੇਵਾਂਗੇ। ਸਾਡੇ ਬਜ਼ੁਰਗ ਸੁਖੀ ਕਿਉਂ ਸੀ? ਵਿਖਾਵਾ ਨਹੀਂ ਸੀ, ਸਾਦਗੀ ਸੀ ਐ ਜੀਵਨ ਦੇ ਅੰਦਰ। ਨਾ ਕੱਪੜਿਆਂ ਦਾ ਵਿਖਾਵਾ, ਨਾ ਕਿਸੇ ਹੋਰ ਚੀਜ਼ ਦਾ ਵਿਖਾਵਾ। ਸਮਾਜ ਦੇ ਲੋਕ, ਆਮ ਲੋਕ ਵੀ ਵਿਖਾਵੇ ਦੇ ਵਿੱਚ ਆ, ਤੇ ਮੇਰੇ ਵਰਗੇ ਧਰਮੀ ਬੰਦੇ ਹੋਰ ਵੱਧ ਵਿਖਾਵਾ ਕਰਦੇ। ਪਰ ਸਤਿਗੁਰੂ ਨੇ ਜਿਹੜਾ ਜ਼ਿਕਰ ਕੀਤਾ, ਉਸ ਗੱਲ ਨੂੰ ਸਮਝਿਓ।
ਭਗਤ ਜੀ ਕਹਿੰਦੇ ਰੱਬ ਵਿਖਾਵੇ ਦੇ ਨਾਲ ਖੁਸ਼ ਨਹੀਂ ਹੁੰਦਾ, ਤੁਹਾਡੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ, ਤੁਹਾਡੇ ਕਰਮਾਂ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਤਬਦੀਲੀ ਆਉਣੀ ਚਾਹੀਦੀ ਹੈ। ਫਿਰ ਅਗਲੀ ਪੰਕਤੀ ਦੇ ਵਿੱਚ ਉਹਨਾਂ ਨੇ ਆਖਿਆ, ਜੋ ਹਉ ਬਉਰਾ ਤੋ ਰਾਮ ਤੋਰਾ। ਜਦੋਂ ਮੈਂ ਲੋਕਾਂ ਨੂੰ ਸੱਚ ਦੱਸਿਆ, ਲੋਕਾਂ ਮੈਨੂੰ ਪਾਗਲ ਆਖਿਆ, ਪਰ ਭਗਤ ਜੀ ਕਹਿੰਦੇ ਮੈਨੂੰ ਭਰੋਸਾ ਹੈ, ਮੈਂ ਨਾ ਹੱਥ ਦੇ ਵਿੱਚ ਮਾਲਾ ਫੜੀ, ਨਾ ਮੱਥੇ ਤੇ ਤਿਲਕ ਲਾਇਆ, ਨਾ ਧਰਮੀਆਂ ਵਾਲਾ ਲਿਬਾਸ ਪਹਿਨਿਆ, ਮੈਂ ਆਪਣੀ ਕਿਰਤ ਨੂੰ ਤੇਰੇ ਨਾਮ ਦੇ ਸਹਾਰੇ ਸੁੱਚਾ ਕਰਨ ਦਾ ਯਤਨ ਕੀਤਾ ਹੈ ਤੇ ਮੈਂ ਇਸੇ ਪਾਸੇ ਤੁਰਾਂਗਾ। ਲੋਕ ਮੈਨੂੰ ਭਾਵੇਂ ਝੱਲਾ ਕਹਿਣ, ਪਰ ਮੈਨੂੰ ਭਰੋਸਾ ਹੈ ਕਿ ਮੈਂ ਫਿਰ ਵੀ ਤੇਰਾ ਹਾਂ। ਲੋਕਾਂ ਨੇ ਥੋੜਾ ਇਹ ਸਾਬਤ ਕਰਨਾ ਹੈ ਜਾਂ ਲੋਕਾਂ ਨੇ ਥੋੜਾ ਸਰਟੀਫਿਕੇਟ ਦੇਣਾ ਹੈ ਕਿ ਇਹ ਰੱਬ ਦਾ ਪਿਆਰਾ ਹੈ ਜਾਂ ਨਹੀਂ। ਇਸ ਕਰਕੇ ਸਾਹਿਬ ਜੀ ਕਹਿੰਦੇ ਜੇ ਇਸ ਰਾਹ ਦੇ ਉੱਪਰ ਤੁਰਨਾ ਹੈ, ਤੁਹਾਨੂੰ ਆਪਣੇ ਕੰਨ ਬੰਦ ਕਰਨੇ ਪੈਣਗੇ। ਲੋਕ ਕੀ ਕਹਿੰਦੇ ਆ, ਕੰਨ ਬੰਦ ਕਰ ਲਿਓ, ਕਿਉਂਕਿ ਚੰਗਾ ਕਰੋਗੇ ਲੋਕਾਂ ਨੇ ਤਾਂ ਵੀ ਮਾੜਾ ਕਹਿਣਾ ਹੈ, ਮਾੜਾ ਕਰੋਗੇ ਫਿਰ ਤਾਂ ਮਾੜਾ ਕਹਿਣ ਵਾਲੇ ਹੈਗੇ ਹੀ ਆ। ਇਸ ਕਰਕੇ ਕਿਉਂ ਨਾ ਆਪਣੇ ਜੀਵਨ ਨੂੰ ਚੜ੍ਹਾਈ ਵਾਲੇ ਪਾਸੇ, ਚੜ੍ਹਦੀ ਕਲਾ ਵਾਲੇ ਪਾਸੇ, ਗੁਣਾਂ ਵਾਲੇ ਪਾਸੇ, ਰੱਬੀ ਇਸ਼ਕ ਤੇ ਪਰਮਾਤਮਾ ਦੀ ਆਸ਼ਕੀ ਵਾਲੇ ਪਾਸੇ ਪ੍ਰੇਰ ਕੇ ਲੈ ਕੇ ਜਾਇਆ ਜਾਵੇ। ਭਗਤ ਜੀ ਕਹਿੰਦੇ ਜੋ ਹਉ ਬਉਰਾ, ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਮੈਂ ਪਾਗਲ ਹੀ ਸਹੀ, ਕਿਉਂਕਿ ਲੋਕਾਂ ਨੂੰ ਗੱਲਾਂ ਨਹੀਂ ਨਾ ਪਸੰਦ ਜੋ ਸੱਚ ਦੀਆਂ ਨੇ, ਰੱਬੀ ਘਰ ਦੀਆਂ ਨੇ, ਪਰ ਮੈਨੂੰ ਭਰੋਸਾ ਹੈ ਮੈਂ ਤੇਰਾ ਹਾਂ ਫਿਰ ਵੀ। ਤੋ ਰਾਮ ਤੋਰਾ ਲੋਗ ਮਰਮ ਕੇ ਜਾਣੇ ਮੋਰਾ। ਦੁਨੀਆ ਭਲਾ ਮੇਰੇ ਦਿਲ ਦੀ ਅਵਸਥਾ ਕੀ ਜਾਣ ਸਕਦੀ ਕਿ ਮੇਰੇ ਦਿਲ ਦੇ ਅੰਦਰ ਪਰਮਾਤਮਾ ਪ੍ਰਤੀ ਕਿੰਨਾ ਕੁ ਪਿਆਰ ਹੈ, ਰੱਬ ਪ੍ਰਤੀ ਕਿੰਨੀ ਕੁ ਸ਼ਰਧਾ ਹੈ, ਉਹਦੇ ਪ੍ਰਤੀ ਕਿੰਨੀ ਕੁ ਸੁੱਚੀ ਭਾਵਨਾ ਹੈ। ਅਗਲੇ ਬੰਦ ਦੇ ਵਿੱਚ ਫਿਰ ਕਹਿੰਦੇ ਆ, ਤੋਰੋ ਨਾ ਪਾਤੀ ਪੂਜੋ ਨਾ ਦੇਵਾ। ਨਾ ਮੈਂ ਫੁੱਲ ਤੋੜ ਕੇ ਧਾਰਮਿਕ ਸਥਾਨ ਤੇ ਚੜਾਉਣ ਜਾਂਦਾ, ਨਾ ਮੈਂ ਮੰਦਰ ਦੇ ਵਿੱਚ ਜਾ ਕੇ ਮੂਰਤੀ ਦੀ ਪੂਜਾ ਕਰਦਾ। ਸਪਸ਼ਟ ਆਖਿਆ, ਤੋਰੋ ਨਾ ਪਾਤੀ ਪੂਜੋ ਨਾ ਦੇਵਾ, RAM ਭਗਤ ਬਿਨ ਨਿਫਲ ਸੇਵਾ। ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਮੇਰੇ ਵਾਸਤੇ ਇਹ ਸਾਰੀਆਂ ਸੇਵਾ ਨਿਫਲ ਨੇ, ਕੋਈ ਕੰਮ ਨਹੀਂ ਕਰੇਗਾ। RAM ਭਗਤ ਬਿਨ ਨਿਫਲ ਸੇਵਾ। ਫਿਰ ਕਹਿ ਦਿੱਤਾ ਸਤਿਗੁਰ ਪੂਜੋ ਸਦਾ ਸਦਾ ਮਨਾਵੋ। ਮੈਂ ਤਾਂ ਇੱਥੇ ਸਤਿਗੁਰੂ ਦਾ ਅਰਥ ਹੈ ਪਰਮਾਤਮਾ, ਮੈਂ ਤਾਂ ਹਮੇਸ਼ਾ ਅੰਤਰ ਧਿਆਨ ਹੋ ਕੇ ਰੱਬ ਦੇ ਵਿੱਚ ਸੁਰਤ ਜੋੜਦਾ ਤੇ ਉਹਨੂੰ ਖੁਸ਼ ਕਰਨ ਦਾ ਯਤਨ ਕਰਦਾ। ਮੈਨੂੰ ਲੋੜ ਨਹੀਂ ਕਿ ਮੈਂ ਦੁਨੀਆ ਦੇ ਲੋਕਾਂ ਨੂੰ ਖੁਸ਼ ਕਰਾਂ। ਵਿਖਾਵੇ ਦੀ ਬੰਦਗੀ, ਵਿਖਾਵੇ ਦੀ ਭਗਤੀ ਦੀ ਮੈਨੂੰ ਲੋੜ ਕਾਹਦੇ ਵਾਸਤੇ? ਮੈਂ ਕਿਹੜਾ ਲੋਕਾਂ ਨੂੰ ਖੁਸ਼ ਕਰਨੇ? ਜਿਨ੍ਹਾਂ ਨੇ ਲੋਕਾਂ ਨੂੰ ਖੁਸ਼ ਕਰਨੇ ਉਹ ਵਿਖਾਵੇ ਦੀ ਬੰਦਗੀ ਤੇ ਵਿਖਾਵੇ ਦੀ ਭਗਤੀ ਕਰਨ। ਬੰਦੇ ਦੀ ਸੋਚ ਇੱਥੋਂ ਕੁ ਤੱਕ ਹੀ ਹੈ। ਫਿਰ ਸਾਹਿਬ ਜੀ ਅਗਲੀ ਗੱਲ ਕਰਦੇ ਆ, ਕਹਿਣ ਲੱਗੇ ਸਤਿਗੁਰ ਪੂਜੋ ਸਦਾ ਸਦਾ ਮਨਾਵੋ, ਐਸੀ ਸੇਵ ਦਰਗਹਿ ਸੁਖ ਪਾਵੋ। ਇਹੋ ਜੀ ਸੇਵਾ ਕਰਦਿਆਂ ਹੋਇਆਂ ਬੰਦਗੀ ਦੇ ਮਾਰਗ ਦੇ ਉੱਪਰ ਤੁਰਦਿਆਂ ਹੋਇਆਂ ਰੱਬ ਦੀ ਦਰਗਾਹ ਦੇ ਵਿੱਚ ਮੈਨੂੰ ਸੁੱਖ ਮਿਲੇਗਾ। ਫਿਰ ਅਖੀਰ ਵਾਲੀ ਪੰਕਤੀ ਦੇ ਵਿੱਚ ਪਤਾ ਕੀ ਕਿਹਾ? ਲੋਗ ਕਹਿ ਕਬੀਰ ਬੌਰਾਨਾ। ਜਦੋਂ ਮੈਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਇਸ ਰਾਹ ਦੇ ਉੱਪਰ ਤੁਰਿਆ, ਲੋਕਾਂ ਨੇ ਆਖਿਆ ਕਬੀਰ ਝੱਲਾ ਹੋ ਗਿਆ, ਕਬੀਰ ਪਾਗਲ ਹੋ ਗਿਆ। ਪਰ ਨਾਲ ਅਗਲੀ ਗੱਲ ਕੀ ਕੀਤੀ? ਕਬੀਰ ਕਾ ਮਰਮ ਰਾਮ ਪਹਿਚਾਨਾ। ਲੋਕਾਂ ਦੀ ਕੀ ਸਮਝ ਹੈ, ਬਲਕਿ ਮੇਰੇ ਅੰਦਰ ਦੀ ਅਵਸਥਾ ਨੂੰ, ਮੇਰੇ ਦਿਲ ਦਾ ਭੇਤ ਮੇਰਾ ਪ੍ਰਮਾਤਮਾ ਜਾਣਦਾ ਹੈ, ਮੇਰਾ ਰੱਬ ਜਾਣਦਾ ਹੈ। ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਪੱਖ ਰੱਖਿਆ ਹੈ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ ਹਉ ਹਰ ਬਿਨ ਅਵਰ ਨਾ ਜਾਣਾ। ਇੱਕ ਰੱਬ ਦੀ ਪੂਜਾ, ਉਹਦੇ ਸਿਮਰਨ, ਉਹਦੀ ਬੰਦਗੀ ਤੋਂ ਬਿਨਾਂ ਮੈਂ ਹੋਰ ਕੋਈ ਪਖੰਡ ਨਹੀਂ ਕਰਦਾ। ਜਦੋਂ ਇਹ ਮਾਰਗ ਦੇ ਉੱਪਰ ਮੈਂ ਤੁਰਿਆ, ਲੋਕਾਂ ਨੇ ਮੈਨੂੰ ਝੱਲਾ ਕਹਿਣਾ ਸ਼ੁਰੂ ਕਰ ਦਿੱਤਾ।